ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੀ PHAGWARA Headline Live ਵੱਲੋਂ ਖਾਲਸਾ ਪੰਥੀ ਸਾਜਨਾ ਦੀ ਜਨਮ ਦਿਵਸ ਦੀ ਖਾਲਸੇ ਦੀਆਂ ਲੱਖ ਲੱਖ ਵਧਾਈਆਂ ਔਰ ਅਸੀਂ ਵਾਹਿਗੁਰੂ ਪਾਸੋਂ ਆਸ ਕਰਦੇ ਹਾਂ ਕਿ ਤੁਹਾਡਾ ਸਾਰਿਆਂ ਦਾ ਜੋ ਖੁਸ਼ੀਆਂ ਖੇੜੇ ਰਹਿਣ ਤੁਹਾਡੀ ਜ਼ਿੰਦਗੀ ਦੇ ਵਿੱਚ। ਅੱਜ ਆਪਾਂ ਵਡਭਾਗੇ ਹਾਂ ਕਿ ਅੱਜ ਅਸੀਂ ਖੜੇ ਹਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵਰਸੋਈ ਧਰਤੀ। ਪਲਾਹੀ ਦੀ ਜੰਗ ਤੋਂ ਬਾਅਦ ਜਦੋਂ ਗੁਰੂ ਸਾਹਿਬਾਨ ਇਸ ਜਗ੍ਹਾ ਤੇ ਆਏ ਤੇ ਇਸ ਜਗ੍ਹਾ ਦਾ ਨਾਂ ਉਹਨਾਂ ਨੇ ਰੱਖਿਆ ਸੁਖਚੈਨ, ਔਰ ਉਸ ਤੋਂ ਨਾਂ ਹੀ ਇਸ ਦਾ ਪਿਆ ਗੁਰਦੁਆਰਾ ਛੇਵੀਂ ਪਾਤਸ਼ਾਹੀ ਸੁਖਚੈਨਆਣਾ ਸਾਹਿਬ। ਔਰ ਅੱਜ ਇੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਸਵੇਰ ਤੋਂ ਹੀ ਜੋ ਦਰਸ਼ਨਾਂ ਦੇ ਲਈ ਆ ਰਹੀਆਂ ਨੇ। ਅੱਜ ਇੱਥੇ ਸਵੇਰ ਤੋਂ ਹੀ ਚੌਖਾ ਜੋ ਸੰਗਤਾਂ ਦਾ ਰਸ਼ ਸੀ ਔਰ ਦੂਰ ਦੂਰ ਤੋਂ, ਜਿੱਥੋਂ ਤੱਕ ਗੁਰਦੁਆਰਾ ਸੁਖਚੈਨਆਣਾ ਸਾਹਿਬ ਦਾ ਸੰਬੰਧ ਹੈ, ਸੰਗਤਾਂ ਨੂੰ ਦੱਸਣਾ ਚਾਹਾਂਗੇ ਕਿ ਪੂਰੇ ਇਲਾਕਾ ਹੀ ਨਹੀਂ, ਪੰਜਾਬ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਵੱਡੀ ਮਾਨਤਾ ਹੈ। ਇੱਥੇ ਮੱਸਿਆ ਤੇ ਖਾਸ ਤੌਰ ਤੇ ਬਹੁਤ ਦੂਰ ਦਰੇਡਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਪਣੀ ਮਨੋਕਾਮਨਾ ਪੂਰਨ ਕਰਨ ਲਈ ਆਉਂਦੀ ਹੈ। ਔਰ ਅੱਜ ਇਸ ਸਥਾਨ ਤੇ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਇਸ ਪਾਸੇ ਦੀਵਾਨ ਸਥਾਨ ਹੈ, ਜਿਸ ਵਿੱਚ ਅੱਜ ਸਵੇਰ ਤੋਂ ਹੀ ਰਾਗੀ ਢਾਡੀ ਜਥੇ ਜੋ ਹੈ ਉਹ ਪਰੰਪਰਾਗਤ ਰਾਗੀ ਢਾਡੀ ਵਾਰਾਂ ਦੇ ਨਾਲ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਸੰਗਤਾਂ ਸਾਹਮਣੇ ਪੇਸ਼ ਕਰ ਰਹੇ ਨੇ। ਬਿਲਕੁਲ ਇਸ ਪਾਸੇ ਲੰਗਰ ਹਾਲ ਹੈ, ਬਹੁਤ ਸਾਰੇ ਖੇਡਾਂ ਅਤੇ ਮੁਕਾਬਲੇ ਹੋ ਰਹੇ ਨੇ ਖਾਲਸਾ ਜਨਮ ਦਿਵਸ ਦੇ ਸੰਬੰਧ ਦੇ ਵਿੱਚ। ਉੱਪਰਲੇ ਪਾਸੇ ਸਿੱਖ ਫੋਰ ਇਕੁਐਲਿਟੀ ਵੱਲੋਂ ਜੋ ਹੈ ਇਹ ਮੁਕਾਬਲੇ ਕਰਵਾਏ ਜਾ ਰਹੇ ਹਨ। ਔਰ ਇਸ ਪਾਸੇ ਤੁਸੀਂ ਪੰਡਾਲ ਵਿੱਚ ਦੇਖ ਰਹੇ ਹੋ, ਅੱਜ ਸਵੇਰ ਤੋਂ ਹੀ ਸੰਗਤਾਂ ਦਾ ਇੱਥੇ ਜੋ ਹੈ ਆਣੀਆਂ ਸ਼ੁਰੂ ਹੋ ਗਈਆਂ ਨੇ ਔਰ ਬਾਹਰ ਦੂਰ ਦੂਰ ਤੱਕ 2-2 3-3 ਕਿਲੋਮੀਟਰ ਤੱਕ ਵੱਖ-ਵੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ ਨੇ ਲੰਗਰ ਲਾਏ ਹੋਏ ਨੇ। ਔਰ ਉਹ ਅੱਜ ਖਾਲਸਾ ਪੰਥ ਦਾ ਬਹੁਤ ਹੀ ਜਾਹੋ ਜਲਾਲ ਨਾਲ, ਬੜੇ ਉਤਸ਼ਾਹ ਦੇ ਨਾਲ ਇਹ ਜੋ ਜਨਮ ਦਿਵਸ ਹੈ ਉਹ ਮਨਾ ਰਹੇ ਨੇ।
ਚਲੋ, ਸੰਗਤਾਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਾ ਜੋ ਹੈ, ਸੰਗਤਾਂ ਨੂੰ ਕਿਸ ਤਰ੍ਹਾਂ ਦਾ ਅੱਜ ਇੱਥੇ ਆ ਕੇ ਲੱਗਾ, ਅਸੀਂ ਵੱਖ-ਵੱਖ ਸੰਗਤਾਂ ਨਾਲ ਗੱਲ ਕਰਦੇ ਹਾਂ ਜੀ। ਹਾਂ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ ਜੀ, ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਅੱਜ ਇੱਥੇ ਆ ਕੇ?
ਬਹੁਤ ਵਧੀਆ ਮਾਹੌਲ ਲੱਗਾ ਜੀ। ਗੁਰੂ ਸਾਹਿਬ ਦੇ ਦਰਸ਼ਨ ਕਰਨ ਆ ਰਹੇ ਆ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਬਹੁਤ ਵਧੀਆ ਲੱਗਾ ਜੀ। ਪਹਿਲਾਂ ਤਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਇਸ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਵੀਰਾਂ ਨੇ ਸਾਨੂੰ ਦੂਰ ਦੂਰ ਤੱਕ ਪਹੁੰਚਾਉਣਾ ਔਰ ਸੰਗਤਾਂ ਦੇ ਦਰਸ਼ਨ ਕਰਾਉਣੇ ਆ। ਜਿਹੜੀਆਂ ਘਰ ਬੈਠੀਆਂ ਸੰਗਤਾਂ, ਉਹ ਦਰਸ਼ਨ ਕਰ ਸਕਦੀਆਂ ਆ। ਤੁਹਾਡਾ ਜਿਹੜਾ ਉਪਰਾਲਾ ਆ, ਉਹ ਬਹੁਤ ਸਦਕਾ ਉਪਰਾਲਾ ਆ ਤੁਹਾਡਾ। ਤੁਹਾਡੇ ਵਰਗੇ ਵੀਰਾਂ ਦੇ ਨਾਲ ਹੀ ਇਹ ਅੱਜ ਜਿਹੜੇ ਗੁਰਪੁਰਬ ਮਨਾਏ ਜਾਂਦੇ ਆ, ਇਹਨਾਂ ਨਾਲ ਹੀ ਖੁਸ਼ੀਆਂ ਤੁਸੀਂ ਵੀ ਸਾਨੂੰ ਦੇ ਰਹੇ ਘਰ ਘਰ ਬੈਠਿਆਂ ਨੂੰ। ਸਾਨੂੰ ਬਹੁਤ ਮਾਣ ਹੈ ਤੁਹਾਡੇ ਤੇ।
ਬਹੁਤ ਸਾਰੇ ਪਿੰਡਾਂ ਤੋਂ ਸੰਗਤ ਜੁੜੀ ਹੈ, ਕਿਹੜੇ ਪਿੰਡ ਤੋਂ ਆਏ ਜੀ ਤੁਸੀਂ?
ਵਿਰਕਾਂ ਤੋਂ ਜੀ।
ਵਿਰਕਾਂ ਤੋਂ।
ਹਾਂਜੀ, ਮੈਂ ਨਿਰਮਲ ਸਿੰਘ ਆਸਤੀ ਜੀ।
ਕੀ ਨਾਂ ਤੁਹਾਡਾ ਜੀ? ਹਾਥੀ ਸਾਹਿਬ, ਕਿਸ ਤਰ੍ਹਾਂ ਦਾ ਲੱਗ ਰਿਹਾ? ਬਹੁਤ ਦੂਰ ਦਰਾਡੇ ਤੱਕ ਅਸੀਂ ਦੇਖ ਰਹੇ ਹਾਂ ਸੰਗਤਾਂ 'ਚ ਬਹੁਤ ਜੋਸ਼ ਹੈਗਾ ਔਰ ਅੱਜ ਉਹ ਬੜੇ ਉਤਸ਼ਾਹ ਦੇ ਨਾਲ ਖਾਲਸੇ ਦਾ ਜਨਮ ਦਿਹਾੜਾ ਮਨਾ ਰਹੇ ਆ।
ਅੱਜ ਸਾਰੀ ਸੰਗਤ ਨੂੰ ਮੇਰੇ ਵੱਲੋਂ ਪਹਿਲਾਂ ਖਾਲਸੇ ਜਨਮ ਦੇ ਲੱਖ ਲੱਖ ਵਧਾਈਆਂ ਤੇ ਆਪਾਂ ਨੂੰ ਸਾਰੇ ਰਲ ਮਿਲ ਕੇ ਤੇਰਾ ਪ੍ਰੋਗਰਾਮ ਕਰਨੇ ਚਾਹੀਦੇ। ਖਾਲਸਾ ਤੇ ਪ੍ਰਗਟ ਕਰ ਪ੍ਰਗਟ ਗੰਬਲਾ ਪੰਜਾਬ ਮਕੇਲਾ। ਅੱਜ ਸਾਰੀ ਸੰਗਤ ਦਾ ਬਹੁਤ ਸਹਿਯੋਗ ਨਾਲ ਮੇਲਾ ਕਰਵਾਇਆ ਜਾ ਰਿਹਾ। ਸਾਰੇ ਸੰਗਤ ਪ੍ਰਬੰਧ ਵੀ ਬਹੁਤ ਸੋਹਣੇ ਆ। ਚਾਨਾ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸੰਗਤ ਦੇ ਨਾਲ ਮਿਲ ਕੇ ਜਿਹੜੇ ਘਰ ਬੈਠੇ ਉਹਨਾਂ ਨੂੰ ਗੁਰੂ ਮਹਾਰਾਜ ਸੰਗਤ ਦੇ ਦਰਸ਼ਨ ਕਰਾਏ ਆ ਔਰ ਚੜ੍ਹਦੀ ਕਲਾ ਬਖਸ਼ੇ ਚੈਨਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
I'm Dr. Ramandeep Kaur, MS Obstetrician, Gynecologist and IVF Consultant from Abad Hospital inside Sarabjit Hospital, Chahal Nagar, Phagwara ਵੱਲੋਂ ਸਾਰੇ ਫਗਵਾੜਾ ਨਗਰ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਵਿਸਾਖੀ ਦੀ ਬਹੁਤ-ਬਹੁਤ ਵਧਾਈ ਹੋਵੇ। ਅੱਜ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਨੂੰ ਇਹ ਮੌਕਾ ਮਿਲਿਆ ਕਿ ਮੈਂ ਗੁਰਦੁਆਰਾ ਸੁਖਚੈਨ ਸਾਹਿਬ ਦੇ ਵਿੱਚ ਲੋਕਾਂ ਨੂੰ ਫ੍ਰੀ ਵਿੱਚ ਚੈੱਕਅਪ ਕੀਤਾ ਤੇ ਉਹਨਾਂ ਨੂੰ ਉਹਨਾਂ ਦੀ ਸਮੱਸਿਆ ਦੇ ਬਾਰੇ ਹੱਲ ਦੱਸਿਆ, ਜਿਸ ਵਿੱਚ ਮੈਂ ਔਰਤਾਂ ਨਾਲ ਰਿਲੇਟਡ ਉਹਨਾਂ ਨੂੰ ਹਰ ਤਰ੍ਹਾਂ ਦੀ ਪ੍ਰੋਬਲਮ ਦੇ ਬਾਰੇ ਦੱਸਿਆ ਤੇ ਆਲਮੋਸਟ 100 ਤੋਂ 150 ਤੱਕ ਪੇਸ਼ੈਂਟ ਅਸੀਂ ਚੈੱਕ ਕੀਤੇ ਇੱਥੇ ਤੇ ਉਹਨਾਂ ਨੂੰ ਦਵਾਈ ਦਿੱਤੀ ਹੈ।
ਦੇ ਵਿੱਚ ਹਮੇਸ਼ਾ ਹੀ ਖਾਲਸਾ ਪੰਥ ਦੀ ਜੋ ਸਾਜਨਾ ਇੱਕ ਬਹੁਤ ਅਦੁੱਤੀ ਦਾਸਤਾਨ ਸੀ। ਇਸ ਨੇ ਪੂਰੇ ਵਿਸ਼ਵ ਦੇ ਵਿੱਚ ਜ਼ੁਲਮ ਦੇ ਟਾਕਰੇ ਦੇ ਖਿਲਾਫ ਜੋ ਹੈ ਲੋਕਾਂ ਨੂੰ ਖੜਾ ਹੋਣਾ ਸਿਖਾਇਆ। ਉੱਥੇ ਨਾਲ ਹੀ ਅੱਜ ਜਦੋਂ ਖਾਲਸੇ ਦਾ ਨਾਂ ਆਉਂਦਾ ਹੈ ਤੇ ਸਾਡੇ ਸਾਹਮਣੇ ਕੁਰਬਾਨੀਆਂ ਦਾ ਇੱਕ ਵੱਡਾ ਇਤਿਹਾਸ ਹੈ ਔਰ ਜੋ ਕਿ ਪੂਰੇ ਵਿਸ਼ਵ ਦੇ ਵਿੱਚ ਇਸ ਨੂੰ ਸਲਾਹਿਆ ਜਾਂਦਾ ਹੈ। ਅੱਜ ਉਸੇ ਖਾਲਸੇ ਵੱਲੋਂ ਖਾਲਸਾ ਏਡ ਜੋ ਹੈ ਅੱਜ ਪੂਰੇ ਇੰਟਰਨੈਸ਼ਨਲ ਪੱਧਰ ਤੇ ਜਾ ਕੇ ਲੋੜਵੰਦਾਂ ਦੀ ਮਦਦ ਕਰਦੀ ਹੈ। ਗੁਰੂ ਸਾਹਿਬਾਨ ਨੇ ਜੋ ਲੰਗਰ ਦੀ ਪ੍ਰਥਾ ਜੋ ਦਿੱਤੀ ਹੈ, ਉਹ ਅੱਜ ਆਪਣੇ ਆਪ ਦੇ ਵਿੱਚ ਪੂਰੇ ਵਿਸ਼ਵ ਸਾਹਮਣੇ ਮਿਸਾਲ ਹੈ। ਇੱਕ ਵਾਰ ਫੇਰ ਸੰਗਤਾਂ ਨੂੰ ਗੁਰੂ ਸ਼੍ਰੀ ਖਾਲਸਾ ਪੰਥ ਦੀ ਸਾਜਨਾ ਦੀ ਲੱਖ ਲੱਖ ਵਧਾਈ ਔਰ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਗੁਰੂ ਸਾਹਿਬਾਨ ਆਪਣੇ ਆਸ਼ੀਰਵਾਦ ਦੇ ਨਾਲ ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਅਤੇ ਖੇੜੇ ਆਉਣ। ਦੀ PHAGWARA Headline Live ਲਈ ਜਗਜੀਤ ਚਾਨਾ ਦੀ ਰਿਪੋਰਟ।